ਸਾਰੇ ਸਦਨ ਦਾ ਧਿਆਨ ਉਹ ਨੌਜਵਾਨ ਜਿਹੜੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰੁਲ ਰਹੇ ਆ, ਜਿਨ੍ਹਾਂ ਦੇ ਜ਼ਿੰਮੇਵਾਰ ਟਰੈਵਲ ਏਜੰਟ ਆ, ਜਿਹੜੇ ਨੌਜਵਾਨਾਂ ਨੂੰ ਇਹੋ ਜਿਹੇ ਸੁਪਨੇ ਦਿਖਾਉਂਦੇ ਆ ਤੇ 50-50, 60-60 ਹਜ਼ਾਰ ਲੱਖ ਰੁਪਈਆ ਲੈ ਕੇ ਫਿਰ ਉਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ। ਤਸ਼ੱਦਦ ਵਰਗੀਆਂ ਘਟਨਾਵਾਂ ਹੁੰਦੀਆਂ, ਨਦੀਆਂ, ਦਰਿਆਵਾਂ, ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ। ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਫਸਾਏ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ। ਬੇਵਸ ਨੌਜਵਾਨਾਂ ਨੂੰ ਰੂਸ ਦੇ ਵਿੱਚ ਕੁਝ ਫਸੇ ਹੋਏ ਆ। ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੇ ਰੁਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ। ਜਿਸ ਤਰ੍ਹਾਂ ਥੋੜਾ ਦੇਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ਧੱਕੇ ਚੜੇ ਹੋਏ ਨੌਜਵਾਨ, ਜਿਨ੍ਹਾਂ ਨੂੰ ਬੜੇ ਹੀ ਗਲਤ ਤਰੀਕੇ ਦੇ ਨਾਲ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਿਆ, ਜਿਨ੍ਹਾਂ ਦੇ ਹੱਥ ਕੜੀਆਂ ਲਾ ਕੇ, ਪੈਰੀ ਬੇੜੀਆਂ ਪਾ ਕੇ, ਜੋ ਇਹ ਹਾਲਾਤ ਸਾਡੇ ਨੌਜਵਾਨਾਂ ਦੇ ਬਣ ਰਹੇ ਆ, ਇਹਨਾਂ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਹੈ ਉਹਨਾਂ ਟਰੈਵਲ ਏਜੰਟਾਂ ਦਾ, ਜਿਹੜੇ ਪੈਸੇ ਵੀ ਖਾ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਇਹਨਾਂ ਦਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗੈਂਗ ਬਣਿਆ ਹੋਇਆ, ਉਹ ਇਕੱਲਾ ਭਾਰਤੀ ਨਹੀਂ, ਦੂਸਰੇ ਮੁਲਕਾਂ ਦੇ ਵਿੱਚ ਵੀ ਹੈ। ਜਿਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਅਸੀਂ ਆਪਣੀ ਕੋਸ਼ਿਸ਼ ਦੇ ਨਾਲ, ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਮੁਲਕਾਂ ਤੋਂ ਵਾਪਸ ਲਿਆਂਦੀਆਂ, ਜਿਨ੍ਹਾਂ ਦੇ ਨਾਲ ਜਿਹੜੇ ਇੱਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ, ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ। ਉਹਨਾਂ ਕੋਲ ਇਹੋ ਜਿਹੇ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ, ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ, ਉਹਨਾਂ ਨੂੰ ਨਾ ਪੜ੍ਹਨ ਦੀ ਸਮਝ ਹੁੰਦੀ ਹੈ, ਪਰ ਮਗਰੋਂ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਦਸਤਖਤ ਕੀਤੇ ਹੋਏ ਆ, ਤੇ ਉਹਨਾਂ ਦੇ ਨਾਲ ਜਿਸਮਾਨੀ ਸ਼ੋਸ਼ਣ ਵੀ ਹੁੰਦਾ, ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ। ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸੀ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ। ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸ਼ਿਕੰਜਾ ਕੱਸੇ, ਜਿਹੜੇ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੁਲ ਰਹੀ ਆ, ਉਹਨਾਂ ਨੂੰ ਰੋਕਿਆ ਜਾਵੇ, ਕਿਉਂਕਿ ਉਹਨਾਂ ਮਾਤਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ। ਜਦੋਂ ਉਹਨਾਂ ਦੇ ਫੋਨ ਆਉਂਦੇ ਆ, ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ, ਨਾ ਮਾਂ-ਬਾਪ ਉਹਨਾਂ ਤੱਕ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ।